ਆਈਜੀ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤੁਸੀਂ ਵੀ ਜਿਹੜਾ ਕਿਉਂਕਿ 2-3 ਦਿਨ ਸੁਣਵਾਈ ਚੱਲੀ ਜ਼ਮਾਨਤ ਤੋਂ ਲੈ ਕੇ ਫਰੀਦਕੋਟ ਜਿਹੜੇ ਅਦਾਲਤ ਦੇ ਵਿੱਚ, ਆਖਿਰ ਕੀ ਕਾਰਨ ਹੋ ਸਕਦੇ? ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਵਕੀਲ ਵੱਲੋਂ ਕਿਸੇ ਪੱਖ 'ਚ ਕੋਈ ਕਮੀ ਰਹਿ ਗਈ ਆ, ਕਿ ਦਲੀਲ 'ਚ ਕੋਈ ਕਮੀ ਰਹਿ ਗਈ ਆ, ਜਾਂ ਕੁਝ ਹੋਰ ਜਿਹੜਾ ਦਬਾਅ ਨਹੀਂ ਬਣ ਸਕਿਆ ਉਸ ਕੇਸ ਦੇ ਵਿੱਚ, ਜਿਹੜਾ ਜੱਜ ਨੇ ਐਡਾ ਵੱਡਾ ਫੈਸਲਾ ਜਿਹੜਾ ਇਸ ਇੰਨਾ ਜਿਹੜਾ ਅਹਿਮ ਤੇ ਜਿਹੜਾ ਬੜਾ ਵੱਡਾ ਕੇਸ ਹੈ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਦਾ, ਕਿਉਂ ਜ਼ਮਾਨਤ ਦਿੱਤੀ ਗਈ ਹੋਊਗੀ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਵਕੀਲ ਵੱਲੋਂ ਮੇਰੇ ਵੱਲੋਂ ਵੀ ਕੋਈ ਕਮੀ ਪੇਸ਼ੀ ਨਹੀਂ ਰਹੀ ਗਈ ਉੱਥੇ। ਮੈਂ 2-3 ਦਿਨ ਲਗਾਤਾਰ ਜਿਹੜੀ ਬਹਿਸ ਹੁੰਦੀ ਰਹੀ, 2 ਦਿਨ ਉਹ ਸੁਣਦਾ ਵੀ ਰਿਹਾ, ਉੱਥੇ ਜਾਂਦਾ ਵੀ ਰਿਹਾ। ਸਰਕਾਰੀ ਵਕੀਲ ਵੱਲੋਂ ਵੀ, ਸਿੱਟ ਦੇ ਵਕੀਲ ਵੱਲੋਂ ਵੀ ਜਿਹੜਾ ਉੱਥੇ ਚੰਗੀ ਤਰ੍ਹਾਂ ਜਿਹੜੇ ਸਬੂਤ ਪੁਖਤਾ ਜਿਹੜੇ ਰੱਖੇ ਗਏ ਸੀਗੇ ਆਈਜੀ ਉਮਰਾ ਨੰਗਲ ਦੇ ਖਿਲਾਫ ਜਿਹੜੇ ਸੀਗੇ। ਪਰ 2-3 ਦਿਨ ਫੈਸਲਾ ਰਾਖਵਾਂ ਰੱਖ ਕੇ ਤਰੀਕ 'ਤੇ ਤਰੀਕ ਦੇ ਕੇ ਜਿਹੜਾ ਤੀਜੇ ਦਿਨ ਜੱਜ ਨੇ ਫੈਸਲਾ ਉਹਨਾਂ ਦੇ ਪੱਖ 'ਚ ਦਿੱਤਾ, ਉਹ ਇੱਕ ਬਹੁਤ ਸ਼ਰਮਸਾਰ ਗੱਲ ਸੀਗੀ, ਕਿਉਂਕਿ ਸਬੂਤ ਬਹੁਤ ਵੱਡੇ ਜਿਹੜੇ ਇਹਨਾਂ ਨੇ ਦਿੱਤੇ ਸੀ। ਉੱਥੇ ਵੀਡੀਓ ਅਜੀਤ ਸਿੰਘ ਜਿਹੜਾ ਗੋਲੀ ਕਾਂਡ ਕੋਟਕਪੂਰ ਦੇ ਵਿੱਚ ਜ਼ਖਮੀ ਹੋਇਆ, ਉਹਦੀ ਪੂਰੀ ਵੀਡੀਓ ਉੱਥੇ ਦਿਖਾਈ ਗਈ ਜੱਜ ਸਾਹਿਬ ਨੂੰ। ਬਾਕੀ ਉਹਨਾਂ ਨੇ ਜਿਹੜੇ 100 ਸਬੂਤ ਬੰਦ ਕਰਕੇ ਲਿਖਤੀ ਰੂਪ 'ਚ ਜੱਜ ਸਾਹਿਬ ਨੂੰ ਪੜ੍ਹਨ ਲਈ ਦਿੱਤੇ ਸੀਗੇ, ਉਹ ਵੀ ਬਹੁਤ ਸੀਗੇ। ਜੱਜ ਸਾਹਿਬ ਨੇ ਜਿਹੜੀ ਇਹ ਜ਼ਮਾਨਤ ਕੀਤੀ ਹੈ, ਇੱਥੋਂ ਜਿੱਥੋਂ ਲੱਗਦਾ ਕਿਸੇ ਨਾ ਕਿਸੇ ਜਿਹੜਾ ਇੱਥੇ ਦਬਾਅ ਪਾਇਆ ਗਿਆ, ਦਬਾਅ ਦੇ ਅਧੀਨ ਜਿਹੜੀ ਇਹ ਜ਼ਮਾਨਤ ਲਈ ਗਈ ਆ, ਉਹ ਹੁਣ ਜੱਜ ਸਾਹਿਬ ਦੱਸ ਸਕਦੇ ਵੀ ਉਹਨਾਂ ਨੂੰ ਕਿਹਦਾ ਦਬਾਅ ਬਣਿਆ ਸੀਗਾ। ਨਾਲੇ ਦੇ ਗੱਲ ਵੀ ਜੇ ਇਹਨਾਂ ਨੇ ਜਿਹੜੀ ਇਹ ਜ਼ਮਾਨਤ ਦਿੱਤੀ ਆ, ਸਾਡੇ ਸਿੱਖਾਂ ਦੇ ਵਿੱਚ ਜਿਹੜਾ ਇੱਕ ਧਾਰਮਿਕ ਇਸ਼ੂ ਜਿਹੜਾ ਇਹ ਬਣਿਆ ਸੀਗਾ, ਇੱਕ ਧਾਰਮਿਕ ਇਸ਼ੂ ਸੀਗਾ, ਸਾਡਾ ਗ੍ਰੰਥ ਦੀ ਬੇਅਦਬੀ ਹੋਈ ਸੀਗੀ, ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਗੋਲੀਆਂ ਚਲਾਈਆਂ ਸੀ। ਦੂਜੇ ਪਾਸੇ ਜਿਹੜਾ ਇੱਕ ਰਾਮ ਮੰਦਿਰ ਦਾ ਰੌਲਾ ਜਿਹੜਾ ਇਹਨਾਂ ਦਾ ਮਸਲਾ ਚੱਲਦਾ ਸੀਗਾ, ਉਹਦੇ ਵਿੱਚ ਵੀ ਉਹਨਾਂ ਨੇ ਇੱਕ ਬਿਲਡਿੰਗ ਬਣਾਉਣ ਦੇ ਲਈ ਜਿਹੜਾ ਉੱਥੇ ਲੀਡਰ ਖੜ੍ਹੇ ਹੋ ਗਏ, ਉਹਨਾਂ ਨੂੰ ਉਹਦੀ ਮਨਜ਼ੂਰੀ ਵੀ ਮਿਲ ਗਈ ਉਹਦਾ ਬਣਾਉਣ ਦੇ ਲਈ, ਕਿਉਂਕਿ ਉਹਨਾਂ ਦੀ ਉਹ ਪ੍ਰਾਪਤੀ ਸੀਗੀ, ਇਕਜੁੱਟਤਾ ਸੀਗੀ। ਸਾਡੇ ਸਿੱਖਾਂ ਦੇ ਵਿੱਚ ਇਹ ਕਮੀ ਜਿਹੜੀ ਪਾਈ ਗਈ, ਕਿਉਂਕਿ ਅਸੀਂ ਜਦੋਂ ਇਨਸਾਫ ਲੈਣ ਲਈ ਇਕੱਠੇ ਹੋਏ ਤਾਂ ਲੱਖਾਂ ਦੀ ਤਾਦਾਦ 'ਚ ਇਕੱਠੇ ਹੋਏ ਵੀ ਸਾਨੂੰ ਇਨਸਾਫ ਚਾਹੀਦਾ, ਪਰ ਜਦੋਂ ਇਨਸਾਫ ਦੇ ਰਾਹ 'ਤੇ ਚੱਲੇ ਤਾਂ ਉਹ ਅਸੀਂ ਦੋ ਫਾੜ ਹੋ ਗਏ, ਅੱਡੋ ਅੱਡੀ ਹੋ ਗਏ ਹਾਂ। ਉਹਨਾਂ ਵਿੱਚ ਉਹ ਜਿਹੜੀ ਉੱਥੇ ਪ੍ਰੈਸ਼ਰਾਈਜ਼ ਬਣਨਾ ਚਾਹੀਦਾ ਸੀ, ਵੱਖ ਵੱਖ ਜਥੇਬੰਦੀਆਂ ਨੇ ਆਉਣਾ ਚਾਹੀਦਾ ਸੀ, ਉੱਥੇ ਉਹ ਜਥੇਬੰਦੀਆਂ ਨਹੀਂ ਪਹੁੰਚੀਆਂ। ਜਿਹਨੂੰ ਜਿਹੜੇ ਮਾਹੌਲ ਨੂੰ ਦੇਖ ਕੇ ਮੈਨੂੰ ਲੱਗ ਰਿਹਾ ਵੀ ਜਿਹੜੇ ਉਹ ਮਾਹੌਲ ਨੂੰ ਦੇਖ ਕੇ ਜੱਜ ਨੇ ਉਹਨਾਂ ਦੇ ਜਿਹੜਾ ਹੱਕ 'ਚ ਫੈਸਲਾ ਰੱਖਤਾ, ਕਿਉਂਕਿ ਇੱਕ ਦੋਸ਼ੀ ਉੱਥੇ ਜਦੋਂ ਆਉਂਦਾ ਸੀਗਾ ਤਾਂ ਉਹਦੇ ਜਿਹੜੀ ਮਦਦ ਵਾਲੇ ਬੰਦੇ ਸੀ 50 100 50 100 ਦੇ ਜਿਹੜੇ ਹਮਾਇਤ ਕਰਨ ਆਉਂਦੇ ਸੀ। ਅਤੇ ਸਾਡੇ ਗੁਰੂ ਦੀ ਬੇਅਦਬੀ ਹੋਈ ਹੋਵੇ, ਸਿੰਘ ਬੰਦੇ ਨੇ ਸ਼ਹੀਦ ਕੀਤੇ ਹੋਣ, ਸ਼ਰੇਆਮ ਗੋਲੀਆਂ ਚਲਾਈਆਂ ਹੋਣ, ਅਤੇ ਅਸੀਂ ਉਹਦਾ ਰੋਸ ਕਰਨ ਵੀ ਉੱਥੇ ਪਹੁੰਚੇ ਨਹੀਂ। ਸਾਡੀ ਇਹ ਨਾਕਾਮੀ ਸੀ, ਜਿਹਦੇ ਕਾਰਨ ਜੱਜ ਨੇ ਜਿਹੜਾ ਫੈਸਲਾ ਉਹਨਾਂ ਦੇ ਹੱਕ 'ਚ ਦਿੱਤਾ। ਬਾਕੀ ਸਰਕਾਰਾਂ ਦੀ ਮਿਲੀ ਭੁਗਤ ਹੋ ਸਕਦੀ ਹੈ, ਪ੍ਰੈਸ਼ਰਾਈਜ਼ ਹੋ ਸਕਦੀਆਂ ਜੱਜ ਉਹਨਾਂ ਤੋਂ ਕੋਈ ਉਹਨਾਂ ਦਾ ਪ੍ਰੈਸ਼ਰਾਈਜ਼ ਕਰਕੇ ਸਰਕਾਰ ਦੇ ਆਧਾਰ 'ਤੇ ਉਹਨਾਂ ਨੇ ਜਿਹੜਾ ਉਹ ਕੀਤਾ। ਸਭ ਤੋਂ ਵੱਡੀ ਨਾਕਾਮੀ ਮੈਂ ਆਪਣੀ ਕੌਮ ਦੀ ਮੰਨਦਾ ਇਹਦੇ ਵਿੱਚ, ਉਹਦਾ ਫੈਸਲਾ ਜਾਣਾ ਬਣਦਾ ਨਹੀਂ ਸੀ। ਅਸੀਂ ਇਕਜੁੱਟ ਹੁੰਦੇ, ਉੱਥੇ ਅਸੀਂ ਆਪਣਾ ਇਕੱਠ ਦਿਖਾਉਂਦੇ, ਆਪਣਾ ਰੋਸ ਦਿਖਾਉਂਦੇ, ਅਤੇ ਜੱਜ ਨੂੰ ਵੀ ਫੈਸਲਾ ਦੇਣ 'ਤੇ ਮਜਬੂਰ ਕਰਦੇ ਵੀ ਉਹਨਾਂ ਦੇ ਪੱਖ 'ਚ ਫੈਸਲਾ ਨਹੀਂ ਜਾਣਾ ਚਾਹੀਦਾ ਸੀਗਾ।